ਡੇਰੇ ਬਾਬੇ ਨਾਨਕ ਵਾਲਿਓ, ਪਰਿਵਾਰਵਾਦ ਤੇ ਹੰਕਾਰ ਦਾ ਅੰਤ ਕਰ ਦਿਓ ਐਤਕਾਂ ਬਸ।
<laughs> ਬਿਲਕੁਲ ਜੀ, ਇਹ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਸ ਵਾਰ ਦੱਬਣ ਨਹੀਂ ਦੇਣਾ। ਇਸ ਵਾਰ ਹੰਕਾਰ ਦੀ ਲੜਾਈ ਔਰ ਇੱਕ ਪਾਸੇ ਇਮਾਨਦਾਰੀ ਦੀ ਲੜਾਈ ਚੱਲ ਰਹੀ ਹੈ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਉਹ ਪਰਿਵਾਰ ਚਟਾਨ ਬਣ ਕੇ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਖੜਿਆ ਹੈ। ਵੇਖੀ ਜਾਓ ਬਣਦਾ ਕੀ ਕੀ ਹੈ, ਤੁਹਾਡੇ ਸਾਹਮਣੇ ਹੋਊਗਾ ਸਭ ਕੁਝ।
Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਡੇਰਾ ਬਾਬਾ ਨਾਨਕ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਡੇਰਾ ਬਾਬਾ ਨਾਨਕ 'ਚ ਵੀਹ ਨਵੰਬਰ ਨੂੰ ਜਿਮਨੀ ਚੋਣ ਹੋਣੀ ਹੈ, ਜਿਸ ਵਿੱਚ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਮੰਨਿਆ ਜਾ ਰਿਹਾ ਹੈ। ਅੱਜ ਚੋਣ ਪ੍ਰਚਾਰ ਦੇ ਆਖਰੀ ਦਿਨ ਆਮ ਆਦਮੀ ਪਾਰਟੀ ਵੱਲੋਂ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਅਤੇ ਬਟਾਲਾ ਤੋਂ ਵਿਧਾਇਕ ਸ਼ੈਰੀ ਕਲਸੀ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੇ ਹੱਕ ਵਿੱਚ ਇੱਕ ਵੱਡਾ ਰੋਡ ਸ਼ੋਅ ਕੱਢਿਆ ਗਿਆ। ਇਸ ਵਿੱਚ ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਗੱਡੀਆਂ ਦੇ ਕਾਫਲੇ ਨਜ਼ਰ ਆਏ, ਉੱਥੇ ਇਹ ਵੀ ਵੇਖਣ ਵਿੱਚ ਆਇਆ ਕਿ ਇਸ ਰੋਡ ਸ਼ੋਅ ਦਾ ਜਗ੍ਹਾ ਜਗ੍ਹਾ ਤੇ ਭਰਵਾਂ ਸਵਾਗਤ ਕੀਤਾ ਗਿਆ। ਜਦੋਂ ਇਸ ਸੰਬੰਧੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਬਟਾਲਾ ਤੋਂ ਵਿਧਾਇਕ ਸ਼ੈਰੀ ਕਲਸੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਿੱਤ ਦਾ ਦਾਅਵਾ ਕਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਡੇਰਾ ਬਾਬਾ ਨਾਨਕ ਤੋਂ ਇਹ ਖਾਸ ਰਿਪੋਰਟ।
ਆਖਰੀ ਦਿਨ ਹੈ ਪ੍ਰਚਾਰ ਦਾ, ਡੇਰੇ ਦੇ ਲੋਕਾਂ ਦਾ ਬਹੁਤ ਵੱਡਾ ਰਿਸਪਾਂਸ ਹੈ। ਅਸੀਂ ਬਸ ਹਲਕੇ 'ਚ ਇੱਕ ਸੱਦਾ ਦੇ ਰਹੇ ਹਾਂ ਕਿ ਡੇਰੇ ਬਾਬੇ ਨਾਨਕ ਵਾਲਿਓ, ਪਰਿਵਾਰਵਾਦ ਤੇ ਹੰਕਾਰ ਦਾ ਅੰਤ ਕਰ ਦਿਓ ਐਤਕਾਂ ਬਸ। ਇੱਕ ਸ਼ਾਮ ਨੂੰ ਪਤਾ ਲੱਗੂਗਾ ਕ੍ਰਿਸਚਨ ਭਾਈਚਾਰਾ ਕਿਹਦੇ ਨਾਲ ਹੈ। ਉਹ ਕੋ ਕੀ ਕਹਿੰਦਾ, ਛੱਡੋ, ਹੋਰ ਕੋਈ ਨਾ ਲਓ, ਪਰ ਦਫਾ ਕਰੋ, ਹੋਰ ਕਿਸੇ ਪਤਾ ਨਾ ਲਓ। ਅਸੀਂ ਕਹਿੰਦੇ ਹਾਂ ਕਿ ਡੇਰੇ ਦੇ ਲੋਕਾਂ ਨੂੰ ਮੌਕਾ ਮਿਲਿਆ ਤੇ ਆਪਣਾ ਜਿਹੜਾ ਪਰਿਵਾਰਵਾਦ ਹੈ ਉਹ ਡੇਰੇ ਬਾਬੇ ਨਾਨਕ ਚੋਂ ਖਤਮ ਕਰਨਾ, ਹੰਕਾਰ ਹਉਮੈ ਉਹ ਸਾਰਾ ਖਤਮ ਕਰਨਾ, ਬਸ ਇਹੀ ਹੈ ਇਸ ਵਾਰ ਇਲੈਕਸ਼ਨ। ਉਹਦਾ ਧੰਨਵਾਦ, ਉਹਨਾਂ ਨੇ ਚੰਗੀ ਸੋਚ ਦੀ ਸਾਥ ਦਿੱਤਾ ਤੇ ਬਹੁਤ ਅਕਾਲੀ ਵਰਕਰ ਸਾਰੇ ਆਪਣੇ ਨਾਲ ਕੰਮ ਕਰ ਰਹੇ ਪਿੰਡਾਂ ਦੇ ਵਿੱਚ ਤੇ ਵੱਡੀ ਲੀਡ ਜਿਹੜੀ ਹੈ ਉਹ ਮਿਲੂਗੀ ਗੁਰਦੀਪ ਸਿੰਘ ਰੰਧਾਵੇ ਨੂੰ।
ਬਿਲਕੁਲ ਜੀ, ਇਹ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਸ ਵਾਰ ਦੱਬਣ ਨਹੀਂ ਦੇਣਾ। ਇਸ ਵਾਰ ਹੰਕਾਰ ਦੀ ਲੜਾਈ ਔਰ ਇੱਕ ਪਾਸੇ ਇਮਾਨਦਾਰੀ ਦੀ ਲੜਾਈ ਚੱਲ ਰਹੀ ਹੈ ਔਰ ਮੈਨੂੰ ਮਾਣ ਹੈ ਜਿੰਨਾ ਡੇਰਾ ਬਾਬਾ ਨਾਨਕ ਦਾ ਪਿਆਰ ਔਰ ਫਤਵਾ ਮਿਲ ਰਿਹਾ, ਇਸ ਵਾਰ ਇੱਕ ਵੱਖਰਾ ਡੇਰਾ ਬਾਬਾ ਨਾਨਕ 'ਚ ਮਾਹੌਲ ਵੇਖਣ ਨੂੰ ਮਿਲੂਗਾ। ਕਹਿਣ ਨਾਲ ਕੁਝ ਨਹੀਂ ਹੁੰਦਾ, ਸੋ ਕਹਿਣ ਦਾ ਭਾਵ ਇਹ ਹੁਣ ਵੋਟਾਂ 'ਚ ਪਤਾ ਲੱਗੂਗਾ ਵੀ ਕਿੱਧਰ ਨੂੰ ਸਾਥ ਦਿੰਦੇ ਨੇ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਉਹ ਪਰਿਵਾਰ ਚਟਾਨ ਬਣ ਕੇ ਕ੍ਰਿਸਚਨ ਭਾਈਚਾਰਾ ਸਾਡੇ ਨਾਲ ਖੜਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਉਹਨਾਂ ਨੇ ਸਾਡਾ ਸਮਰਥਨ ਦਿੱਤਾ। ਠੀਕ ਹੈ ਜੀ, ਤੇ ਬਾਕੀ ਇਹ ਹੈ ਵੀ ਜਿਉਂ-ਜਿਉਂ ਦਿਨੋਂ ਦਿਨ ਆਪਾਂ ਬੀਤਦੇ ਜਾ ਰਹੇ ਹਾਂ, ਤਿਉਂ-ਤਿਉਂ ਕਾਫਲਾ ਵੱਧਦਾ ਜਾ ਰਿਹਾ। ਸਰਪੰਚ ਸਾਹਿਬ ਸਾਡੇ, ਸਮੁੱਚੀ ਟੀਮ ਸਾਡੀ, ਪਰਿਵਾਰ ਇਹ ਕੋੜਮਾ ਬੜਾ ਵੱਧ ਚੁੱਕਿਆ ਜੀ। ਇਹਨੂੰ ਹੁਣ ਉਹ ਕਹਿੰਦੇ ਨਾ, ਹਟਾਉਣਾ ਜਾਂ ਢਾਉਣਾ ਬੜਾ ਔਖਾ ਏ। ਕਹਿੰਦੇ ਸੀ ਨਾ ਵੀ ਇਹਨਾਂ ਨੂੰ ਸਰਪੰਚ ਨਹੀਂ ਲੱਭਣੇ ਪਿੰਡਾਂ 'ਚ ਖਿਲਾਰਨ ਵਾਸਤੇ। ਹੁਣ ਪਿੰਡਾਂ ਦੇ ਸਰਪੰਚ ਹੀ ਜਵਾਬ ਦੇ ਰਹੇ, ਅਸੀਂ ਥੋੜਾ ਦੇ ਰਹੇ। ਬਸ ਵੇਖੀ ਜਾਓ ਬਣਦਾ ਕੀ ਕੀ ਹੈ, ਤੁਹਾਡੇ ਸਾਹਮਣੇ ਹੋਊਗਾ ਸਭ ਕੁਝ।